ਅਸੀਂ ਮੰਗ ਕਰਦੇ ਹਾਂ ਜੀ ਉਹਨੂੰ ਸਹੀ ਸਲਾਮਤ ਘਰਾਂ ਛੱਡਣ ਜੀ। ਅਸੀਂ ਇੰਨੇ ਜੋਗੇ ਨਹੀਂ ਹੈਗੇ ਜੀ। ਸਰ, ਮੈਂ ਬਹੁਤ ਗਰੀਬੀ ਕੱਟ ਰਹੀ ਹਾਂ, ਮੈਂ ਦਿਹਾੜੀਆਂ ਕਰਕੇ ਆਪਣੇ ਬੱਚੇ ਪਾਲ ਰਹੀ ਹਾਂ, ਪੜ੍ਹਾ ਰਹੀ ਹਾਂ ਜੀ। ਮੈਂ ਇੰਨੇ ਜੋਗੀ ਹੈ ਨਹੀਂ ਜਿੰਨਾ ਉਹਨਾਂ ਨੇ ਇਲਜ਼ਾਮ ਲਾਤਾ ਸਰ। ਅਸੀਂ ਸੀਬੀਆਈ ਵਾਲੇ ਵੀ ਕਿਸੇ ਆਧਾਰ ਤੇ ਹੀ ਕਿਸੇ ਨੂੰ ਚੱਕਿਆ ਹੋਊਗਾ ਵੀ ਤਾਂ ਹੀ ਲੈ ਕੇ ਗਏ ਹੋਣਗੇ। ਉਹ ਕਹਿੰਦੇ ਤੁਸੀਂ ਡੇਢ ਘੰਟਾ ਵੇਟ ਕਰੋ, ਤੁਹਾਨੂੰ ਦੱਸਾਂਗੇ। ਤੇ ਰਾਤ ਮੈਂ ਘਰਾਂ ਆ ਗਿਆ ਤੇ ਮੈਂ ਨੈਣਾ ਦੇਵੀ ਜਾ ਕੇ ਆਇਆ। ਮੈਂ ਹੁਣ ਸੌਣ ਲੱਗਿਆ ਏ, ਜੇ ਕੋਈ ਫੋਨ ਆਊਗਾ ਤਾਂ ਬੇਟਾ ਚੱਕ ਲਊਗਾ। ਬੇਟਾ ਮੇਰਾ ਘਰਾਂ ਹੀ ਸੀ ਜੀ। ਥੋੜੀ ਕੁ ਦੇਰ ਮਗਰੋਂ ਹਲੇ ਉਹਨਾਂ ਨੇ ਫੋਨ ਕੱਟਿਆ ਹੀ ਹੈ ਜੀ, ਜਦੀ ਮੈਨੂੰ ਫੋਨ ਆ ਗਿਆ ਮੇਰੇ ਬੇਟੇ ਦਾ, ਕਹਿੰਦਾ ਮੰਮੀ ਡੈਡੀ ਨੂੰ ਪੁਲਿਸ ਲੈ ਗਈ ਚੱਕ ਕੇ। ਜਾਂ ਤਾਂ ਜੀ ਉਹਦਾ ਆਹ WhatsApp hang ਕਰਕੇ ਕਿਸੇ ਨੇ ਇਹਦੇ ਨਾਲ ਪ੍ਰੈਂਕ ਕੀਤਾ। ਅਸੀਂ ਤਾਂ ਜੀ ਇੰਨਾ ਭਰੋਸਾ ਕਰਦੇ ਹਾਂ ਵੀ ਉਹ ਇੰਨੇ ਜੋਗਾ ਹੈ ਨਹੀਂ ਵੀ ਜਿੰਨਾ ਜੋਗਾ ਉਹਨਾਂ ਨੇ ਕਹਿਤਾ ਵੀ ਐਂ ਗੱਲ ਆ ਬਾਹ ਗੱਲ।
Patiala police ਜਿਹੜੀ ਆ ਲਗਾਤਾਰ ਸਮਾਜ ਵਿਰੋਧੀ ਅਤੇ ਦੇਸ਼ ਵਿਰੋਧੀ ਅਨਸਰਾਂ ਦੇ ਖਿਲਾਫ ਕਾਰਵਾਈ ਕਰਦੀ ਰਹਿੰਦੀ। ਉਸੇ ਮੁਹਿੰਮ 'ਚ ਸਾਨੂੰ ਬਹੁਤ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਇੱਕ ਐਸਪੀਓਨੇਜ ਨੈਟਵਰਕ ਨੂੰ ਬਰਸਟ ਕਰਦੇ ਹੋਏ ਇੱਕ ਅਜਿਹੇ ਸ਼ਖਸ ਨੂੰ ਗ੍ਰਿਫਤਾਰ ਕੀਤਾ ਗਿਆ ਜਿਹੜਾ ਕਿ ਗੁਆਂਢੀ ਮੁਲਕ ਪਾਕਿਸਤਾਨ ਨੂੰ ਮਿਲਟਰੀ ਦੇ ਬਾਰੇ ਸੈਂਸਿਟਿਵ ਇਨਫੋਰਮੇਸ਼ਨ ਜਿਹੜੀ ਆ ਉਹ ਲੀਕ ਕਰਦਾ ਸੀ।
ਸਰ, ਅਸੀਂ ਉਹਨੂੰ ਕਹੀ ਗਏ ਓ ਟੀ ਪੀ ਕਿਸੇ ਨੂੰ ਨਾ ਦੇ ਨਾ ਦੇ ਜੀ। ਬੋਲੇ ਪਏ ਸੀ, ਆਹ ਚੀਜ਼ਾਂ ਖੋਲੀਆਂ ਪਈਆਂ ਸੀ, ਅਲਮਾਰੀ ਖੋਲੀ ਹੋਈ ਸੀ ਜੀ। ਜਦ ਮੈਂ ਆ ਕੇ ਦੇਖਿਆ ਜੀ, ਸਾਰਾ ਕੁਝ ਅੱਕੜੀ ਪਿਆ ਸੀ। ਮੈਂ ਆ ਕੇ ਲਾਈਆਂ ਸਰ। ਸਰ, ਮੇਰੀ ਤਾਂ ਸਰਕਾਰ ਵੱਲੋਂ ਇਹੀ ਮੰਗ ਹੈ ਵੀ ਉਹਨੂੰ ਸਹੀ ਸਲਾਮਤ, ਉਹ ਗਲਤ ਉਹਦੇ ਵਿੱਚ ਫਸਾਇਆ ਗਿਆ ਸਰ। ਉਹਨੇ ਕੋਈ ਇਹੋ ਜਿਹਾ ਕੰਮ ਨਹੀਂ ਕੀਤਾ ਜਿੱਡੇ ਜਿੱਡੇ ਉਹ ਇਲਜ਼ਾਮ ਲਾ ਰਹੇ ਨੇ ਸਰ।
ਆਹ ਟੁੱਟਿਆ ਜਿਹਾ ਕਮਰਾ ਵਿਚਾਰੇ ਦਾ।
ਟੁੱਟਿਆ ਜਿਹਾ ਕਮਰਾ ਜੀ। ਮੈਂ ਤਾਂ ਆਪਣੇ ਬੱਚਿਆਂ ਨੂੰ ਪੜ੍ਹਾਉਣ ਤੱਕ ਲੱਗੀ ਹੋਈ ਹਾਂ ਵੀ ਮੇਰੇ ਬੱਚੇ ਪੜ੍ਹ ਜਾਣ ਸਰ।
ਮੇਰਾ ਬੱਚਾ ਇੰਨੇ ਜੋਗਾ ਹੈ ਨਹੀਂ ਸੀ। ਰੱਬਾ, ਮੇਰਾ ਬੱਚਾ ਇੰਨੇ ਜੋਗਾ ਹੈ ਨਹੀਂ ਸੀ। ਇੰਨੇ ਜੋਗਾ ਮੇਰਾ ਪੁੱਤ ਹੈ ਨਹੀਂ ਸੀ। ਮੈਂ ਗਰੀਬਣੀ ਹਾਂ ਜੀ। ਮੈਂ ਮਸਾਂ ਪਾਲੇ ਤੇ, ਮੈਂ ਮਸਾਂ ਪਾਲੇ ਤੇ, ਰੱਬਾ, ਮੈਂ ਮਸਾਂ ਪਾਲੇ ਤੇ।
ਵੀਰੇ, ਇਹ ਤਾਂ ਧੋਖੇ 'ਚ ਫਸਾਇਆ ਗਿਆ, ਇਹ ਇੱਕਣਾ ਫਸਿਆ ਨਹੀਂ ਗਿਆ ਵੀਰੇ। ਕਿਸੇ ਨੇ ਹੈਂਗ ਕਰਕੇ ਇਹਦਾ WhatsApp ਇਹਨੂੰ ਹੈਂਗ ਕੀਤਾ। ਇੰਨਾ ਦਿਮਾਗ ਹੈ ਨਹੀਂ ਤੀ ਵੀ ਵੀਰੇ ਵੀ ਇਹ ਇੰਨਾ ਜੋਗਾ ਕਰ ਲੂਗਾ। ਅਸੀਂ ਤਾਂ ਦਿਹਾੜੀ ਕਰਕੇ ਟਾਈਮ ਕੱਢਦੇ ਹਾਂ, ਜੇ ਇੰਨਾ ਜੋਗਾ ਹੁੰਦਾ ਕੁਝ ਕਰ ਨਾ ਲੈਂਦਾ ਵੀਰੇ।
ਜਿਹੜੇ ਇਹੋ ਜਿਹੇ ਕੰਮ ਕਰਦੇ,
ਉਸ ਅਸੀਂ ਫਸਾਏ ਗਏ ਹਾਂ, ਸਾਡੀ ਮਦਦ ਕਰੋ। ਅਸੀਂ ਖੁਦ ਫਸਾਏ ਗਏ ਹਾਂ ਵੀਰੇ ਇਹਦੇ ਗੱਲ ਵਿੱਚ, ਉਹਦਾ ਕੋਈ ਗੱਲਬਾਤ ਹੈ ਨਹੀਂ ਹੈ ਜੀ।
ਧੱਕੇ ਨਾਲੇ ਲੈ ਗਏ ਮੇਰੇ ਕੋਲੋਂ ਖੋਹ ਕੇ। ਮੈਂ ਇਕੱਲੀ ਆ, ਮੇਰੀ
ਸਾਨੂੰ ਕੁਝ ਪਤਾ ਹੋਵੇ ਫਿਰ ਅਸੀਂ ਵੀ ਦੱਸੀਏ ਵੀ ਬਈ ਇਹ ਗੱਲਬਾਤ ਆ ਵੀਰੇ। ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈਗੀ, ਇੱਕ ਪਰਸੈਂਟ ਦੀ ਗੱਲਬਾਤ ਵੀ।
ਉੱਥੇ ਗੱਲ ਕੀ ਪਹੁੰਚੇ ਉਹ ਉੱਥੇ ਦਾ ਥਾਣੇ ਤੇ ਪਹੁੰਚੇ ਉਹ।
ਅਹ ਕੀ ਹੋਇਆ ਸੀਗਾ, ਗੁਰਪ੍ਰੀਤ ਨੂੰ ਕੌਣ ਲੈ ਕੇ ਗਿਆ?
ਇੱਕ ਮਿੰਟ ਮਾਤਾ ਜੀ।
ਜੀ ਮੈਨੂੰ ਕੋਈ ਪਤਾ ਨਹੀਂ, ਮੈਂ ਦਿਹਾੜੀ ਗਈ ਹੋਈ ਸੀ। ਮੈਂ ਦਿਹਾੜੀ ਗਈ, ਮੈਨੂੰ ਫੋਨ ਕੀਤਾ, ਕਹਿੰਦਾ ਜੀ ਰਾਜ ਮੈਂ ਘਰਾਂ ਆ ਗਿਆ ਤੇ ਮੈਂ ਨੈਣਾ ਦੇਵੀ ਜਾ ਕੇ ਆਇਆ, ਮੈਂ ਹੁਣ ਸੌਣ ਲੱਗਿਆ ਏ, ਜੇ ਕੋਈ ਫੋਨ ਆਊਗਾ ਤਾਂ ਬੇਟਾ ਚੱਕ ਲੂਗਾ। ਬੇਟਾ ਮੇਰਾ ਘਰਾਂ ਹੀ ਸੀ ਜੀ। ਥੋੜ੍ਹੀ ਕੁ ਦੇਰ ਮਗਰੋਂ ਹਲੇ ਉਹਨਾਂ ਨੇ ਫੋਨ ਕੱਟਿਆ ਹੀ ਹੈ ਜੀ, ਜਦੀ ਮੈਨੂੰ ਫੋਨ ਆ ਗਿਆ ਮੇਰੇ ਬੇਟੇ ਦਾ, ਕਹਿੰਦਾ ਮੰਮੀ ਡੈਡੀ ਨੂੰ police ਲੈ ਗਈ ਚੱਕ ਕੇ ਜੀ।
ਹੂੰ।
ਅਸੀਂ ਜਦੀ ਉਹ ਮਗਰੇ ਗਏ ਤੇ ਉਹਨਾਂ ਨੂੰ ਪੁੱਛਿਆ ਵੀ ਸਾਨੂੰ ਐਂ ਤਾਂ ਦੱਸੋ ਤੁਸੀਂ ਲੈ ਕੇ ਕਿਹੜੇ ਜ਼ੁਲਮ 'ਚ ਗਏ ਹੋ, ਵੀ ਸਾਨੂੰ ਕੋਈ ਰਾਹ ਪਾਓ।
ਹੂੰ।
ਉਹ ਕਹਿੰਦੇ ਸਾਨੂੰ ਕੁਛ ਨਹੀਂ ਪਤਾ, ਅਸੀਂ ਲੈ ਕੇ ਜ਼ਰੂਰ ਆਏ ਹਾਂ, ਪਰ ਲੈ ਕੇ ਉਹਨੂੰ ਪਟਿਆਲੇ police ਵਗ ਗਈ, ਵੀ ਪਟਿਆਲੇ ਸੀਬੀ ਵਾਲੇ ਵਾਲੇ ਲੈ ਗਏ।
ਹੂੰ।
ਅਸੀਂ ਕਿਹਾ ਵੀ ਐਂ ਤਾਂ ਹੋ ਨਹੀਂ ਸਕਦਾ, ਸਾਨੂੰ ਕੁਛ ਤਾਂ ਦੱਸੋ ਵੀ ਕੋਈ ਗੱਲਬਾਤ, ਕੋਈ ਵੀ ਕੋਈ ਲੜਾਈ, ਕੋਈ ਕੁਛ।
ਹੂੰ।
ਉਹ ਕਹਿੰਦੇ ਸਾਨੂੰ ਸਾਫ਼ ਮੁੱਕਰ ਕੇ ਸਾਨੂੰ ਕੁਛ ਵੀ ਨਹੀਂ ਪਤਾ।
ਇਹ ਤੁਹਾਡੀ ਕਿਹੜੇ police ਨਾਲ ਗੱਲ ਹੋਈ ਸੀ? ਇਹ ਕਿਹੜੀ?
ਹਾਂਜੀ, ਜਿਹੜੀ ਸਾਡੀ police ਭਾਦਸੋਂ police ਨਾਲ ਜੀ।
ਇਹ ਭਾਦਸੋਂ?
ਉਹ ਕਹਿੰਦੇ ਸਾਨੂੰ ਇਸ ਬਾਰੇ ਕੁਛ ਨਹੀਂ ਪਤਾ, ਇਹ ਤਾਂ ਸੀਬੀ ਵਾਲਿਆਂ ਨੂੰ ਪਤਾ। ਅਸੀਂ ਕਿਹਾ ਸੀਬੀ ਵਾਲੇ ਵੀ ਕਿਸੇ ਆਧਾਰ 'ਤੇ ਹੀ ਕਿਸੇ ਨੂੰ ਚੱਕਿਆ ਹੋਊਗਾ ਵੀ ਤਾਂ ਹੀ ਲੈ ਕੇ ਗਏ ਹੋਣਗੇ। ਉਹ ਕਹਿੰਦੇ ਤੁਸੀਂ ਡੇਢ ਘੰਟਾ ਵੇਟ ਕਰੋ, ਤੁਹਾਨੂੰ ਦੱਸਾਂਗੇ। ਅਸੀਂ ਡੇਢ ਘੰਟਾ ਵੀ ਬੈਠ ਗਏ, ਫਿਰ ਅਸੀਂ ਦੋ ਤਿੰਨ ਘੰਟੇ ਫਿਰ ਬੈਠ ਕੇ, ਸਾਨੂੰ ਕੋਈ ਰਾਹ ਨਹੀਂ ਪਾਇਆ।
ਅੱਛਾ, ਫੇਰ ਕੀ ਦੱਸਿਆ?
ਉਹ ਸਿਰਫ ਐਂ ਹੀ ਕਹੀ ਗਏ ਇੱਕ ਸਿੰਮ ਯੂਜ਼ ਕਰਦਾ ਤੀ, ਉਹ ਸਿੰਮ ਉੱਥੇ ਤੀ। ਅਸੀਂ ਕਿਹਾ ਵੀ ਹਰ ਟਾਈਮ ਉਹ ਸਾਡੇ ਕੋਲ ਰਹਿੰਦਾ ਤੀ, ਵੀ ਐਂ ਜੀ ਸਾਨੂੰ ਸਾਨੂੰ ਵੀ ਕੋਈ ਗੱਲ ਪਤਾ ਲੱਗੂ, ਘਰ 'ਚ ਪਤਾ ਹੀ ਲੱਗਦੀ ਆ ਜੀ ਕੋਈ ਵੀ ਗੱਲ।
ਉਹ ਸਿਮ ਕਿਹੜੇ ਸਿਮ ਦੀ ਗੱਲ ਕਰ ਰਹੇ ਹੋ? ਉਹ ਸਿਮ ਕਿੱਥੇ ਸੀ, ਕੁਛ ਦੱਸਿਆ?
ਉਹ B B S N L ਦਾ ਸਿੰਮ ਦੱਸ ਰਹੇ ਨੇ ਵੀ ਉਹ ਸਿੰਮ ਤੀ, ਵੀ ਜਾਂ ਤਾਂ ਇੱਕ ਤਾਂ ਹੀ ਇਹਨੂੰ ਤਿੰਨ ਮਹੀਨੇ ਪਹਿਲਾਂ ਕਿਸੇ ਦੀ ਓ ਟੀ ਪੀ ਆਈ ਸੀ, ਕਿਸੇ ਨੇ ਫੋਨ ਕੀਤਾ ਵੀ ਤੇਰਾ ਲੋਨ ਬਣ ਰਿਹਾ, ਉਹਨੇ ਇਹਨਾਂ ਨੇ ਉਹ ਸਾਰੀਆਂ ਓ ਟੀ ਪੀ ਦਿੱਤੀਆਂ ਉਹਨਾਂ ਨੂੰ, ਜਾਂ ਤਾਂ ਜੀ ਉਹਦਾ ਉਹ WhatsApp hang ਕਰਕੇ ਕਿਸੇ ਨੇ ਇਹਦੇ ਨਾਲ ਫਰੈਂਕ ਕੀਤਾ।
ਹੂੰ। ਹੂੰ।
ਹੂੰ।
ਅਸੀਂ ਤਾਂ ਜੀ ਇੰਨਾ ਭਰੋਸਾ ਕਰਦੇ ਹਾਂ ਵੀ ਉਹ ਇੰਨੇ ਜੋਗਾ ਹੈ ਨਹੀਂ ਵੀ ਜਿੰਨਾ ਜੋਗਾ ਉਹਨਾਂ ਨੇ ਕਹਿਤਾ ਵੀ ਐਂ ਗੱਲ ਆ ਬਾਹ ਗੱਲ। ਜੇ ਇਹਦਾ WhatsApp hang ਹੋਇਆ, WhatsApp ਤੋਂ ਇਹਦੇ ਸਾਰੀਆਂ ਓ ਟੀ ਪੀਆਂ ਚੱਕੀਆਂ ਗਈਆਂ, ਉਹ ਗੱਲਬਾਤ ਹੋ ਸਕਦੀ ਜੀ, ਹੋਰ ਕੋਈ ਗੱਲਬਾਤ ਨਹੀਂ।
ਘਰੇ ਘਰੇ ਰਹਿਣ ਸਹਿਣ ਕਿੱਦਾਂ ਸੀ? ਕਿਤੇ ਫੋਨ ਤੇ ਜ਼ਿਆਦਾ ਫੋਨ ਤੇ ਗੱਲਾਂ ਕਰਦੇ?
ਨਾ ਜੀ, ਇੰਨਾ ਕੋਈ ਫੋਨ ਨਹੀਂ, ਜੇ ਫੋਨ ਦੇਖਣਾ ਤਾਂ ਅਸੀਂ ਕੋਲ ਹੁੰਦੇ ਸੀ, ਸਾਰਾ ਟੱਬਰ, ਦੋ ਮੇਰਾ ਬੇਟਾ ਬੇਟੀ ਮੈਂ ਹੁੰਦੀ ਸੀ, ਹੋਰ ਤਾਂ ਕੋਈ ਗੱਲਬਾਤ ਫੋਨ ਚਲਾਉਂਦਾ ਹੀ ਸੀ
ਇੱਥੇ ਹੀ ਪਿਆ ਰਹਿੰਦਾ ਸੀ।
ਤੁਹਾਡੇ ਨਾਲ ਤਾਂ ਨਹੀਂ ਕੋਈ ਇਸ ਤਰ੍ਹਾਂ ਦੀ ਗੱਲ ਕੀਤੀ ਕਿ ਮੈਂ ਕੋਈ ਇੱਦਾਂ ਦਾ?
ਨਾ ਜੀ। ਮੇਰੇ ਨਾਲ ਕਦੇ ਕੋਈ ਇਹੋ ਜਿਹੀ ਗੱਲਬਾਤ ਨਹੀਂ। ਉਹ ਤਾਂ ਜੀ ਕੁੱਤੇ ਦੇ ਸੋਟੀ ਮਾਰਨ ਲੱਗਿਆ ਦਸ ਵਾਰ ਡਰਦਾ ਵੀ ਮੈਂ ਕਿਵੇਂ ਮਾਰਾਂ ਜੀ, ਇਹੋ ਜਿਹਾ ਕੋਈ ਨਹੀਂ ਹੈਗਾ। ਇੰਨਾ ਅਸੀਂ ਯਕੀਨ ਰੱਖਦੇ ਹਾਂ ਜੀ ਉਹ 'ਤੇ।
ਇਹ
ਜਦੋਂ ਤੁਸੀਂ ਕੱਲ੍ਹ ਜਦੋਂ police ਲੈ ਕੇ ਗਈ ਹੈ, ਜਦੋਂ ਤੁਸੀਂ ਕੰਮ ਤੇ ਸੀ, ਉਸ ਤੋਂ ਬਾਅਦ ਆ ਕੇ ਤੁਸੀਂ ਘਰੇ ਕੀ ਦੇਖਿਆ?
ਮੈਂ ਇੱਥੇ ਘਰਾਂ ਦੇਖਿਆ ਜੀ, ਮੇਰੇ ਬੈੱਡ ਵੀ ਫੋਲੇ ਪਏ ਸੀ, ਮੇਰਾ ਦਰਾਜ ਵੀ ਉੱਧਰ, ਮੇਰੀ ਦਰਾਣੀ ਦੀ ਸਕੂਟਰੀ ਵੀ, ਉਹਦੇ ਵੀ ਸਾਰੇ ਦਰਾਜ ਦਰੂਜ ਫੋਲੇ ਗਏ ਸੀ। ਉਸੇ ਟਾਈਮ ਜੀ ਮੈਂ ਆਪਣੇ ਕਹਿੰਦੇ ਕੱਪੜੇ ਬਦਲ ਕੇ ਆਪਣੇ ਬੇਟੇ ਨਾਲ ਭਾਦਸੋਂ ਬਾਗੀ। ਉਹਨਾਂ ਨੂੰ ਕਿਹਾ ਵੀ ਸਾਨੂੰ ਦੱਸੋ। ਪਹਿਲਾਂ ਤਾਂ ਉਹ ਸਾਫ਼ ਮੁੱਕਰ ਗਏ ਜੀ। ਫਿਰ ਅਸੀਂ ਉਹਨਾਂ ਦੀ ਗੱਡੀ ਪਛਾਣ ਲਈ ਵੀ ਇਹ ਗੱਡੀ 'ਚ ਲੈ ਕੇ ਆਏ ਨੇ।
ਹੂੰ।
ਫਿਰ ਕਹਿੰਦੇ ਉਹ ਘੰਟ ਅੱਧੇ ਘੰਟੇ ਮਗਰੋਂ ਨਿਕਲੇ, ਕਹਿੰਦੇ ਸਾਨੂੰ ਤਾਂ ਕੁਛ ਨਹੀਂ ਪਤਾ, ਸਾਨੂੰ ਕੁਛ ਨਹੀਂ ਪਤਾ। ਫਿਰ ਉਹ ਕਹਿੰਦੇ ਅਸੀਂ ਲੈ ਕੇ ਜ਼ਰੂਰ ਆਏ ਹਾਂ, ਪਰ ਅਸੀਂ ਪਟਿਆਲੇ ਭੇਜਤਾ ਜੀ, ਪਟਿਆਲੇ ਸੀ ਬੀ ਆਈ ਨੂੰ ਦੇਤਾ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਜੀ ਉਹਨੂੰ ਸਹੀ ਸਲਾਮਤ ਘਰਾਂ ਛੱਡਣ ਜੀ। ਅਸੀਂ ਇੰਨੇ ਜੋਗੇ ਨਹੀਂ ਹੈਗੇ ਜੀ। ਸਰ, ਮੈਂ ਬਹੁਤ ਗਰੀਬੀ ਕੱਟ ਰਹੀ ਹਾਂ, ਮੈਂ ਦਿਹਾੜੀਆਂ ਕਰਕੇ ਆਪਣੇ ਬੱਚੇ ਪਾਲ ਰਹੀ ਹਾਂ, ਪੜ੍ਹਾ ਰਹੀ ਹਾਂ ਜੀ। ਮੈਂ ਇੰਨੇ ਜੋਗੀ ਹੈ ਨਹੀਂ ਜਿੰਨਾ ਉਹਨਾਂ ਨੇ ਇਲਜ਼ਾਮ ਲਾਤਾ ਸਰ।
ਨਹੀਂ ਫਸਾਇਆ ਗਿਆ ਤੁਸੀਂ ਕਹਿੰਦੇ ਬਿਲਕੁਲ।
ਮੈਂ ਕਿਹਾ ਜੀ ਫਸਾਇਆ ਗਿਆ, ਉਹ ਤੋਂ ਓ ਟੀ ਪੀਆਂ ਮੰਗੀਆਂ ਨੇ, ਉਹ ਸਾਨੂੰ ਪਤਾ।
ਹੂੰ।
ਉਹ ਕੌਣ ਨੇ ਜਿਨ੍ਹਾਂ ਨੇ ਓ ਟੀ ਪੀਆਂ ਮੰਗੀਆਂ?
ਉਹਨਾਂ ਨੇ ਓ ਟੀ ਪੀ ਮੰਗਿਆ, ਉਹ ਕਹਿੰਦੇ ਤੁਹਾਡਾ ਤੁਹਾਡਾ ਜਿਵੇਂ ਕਹਿ ਦਿੰਦੇ ਤੁਹਾਡਾ ਲੋਨ ਬਣ ਰਿਹਾ ਏ, ਵੀ ਤੁਹਾਡਾ ਲੋਨ ਬਣ ਰਿਹਾ, ਤੁਹਾਡਾ ਲੋਨ ਪਾਸ ਹੋ ਗਿਆ।
ਹੂੰ।
ਨਾਲੇ ਅਸੀਂ ਉਹਨੂੰ ਕਹੀ ਗਏ, ਬੇਟਾ ਕਹੀ ਗਿਆ, ਡੈਡੀ ਇਹੋ ਜਿਹੇ ਓ ਟੀ ਪੀ ਨਾ ਦੇ, ਫੇਕ ਹੁੰਦੇ ਨੇ। ਫਿਰ ਕਹਿੰਦਾ ਨਹੀਂ, ਤੁਹਾਨੂੰ ਕੁਛ ਨਹੀਂ ਪਤਾ।
ਨਹੀਂ, ਲੋਨ ਤੁਸੀਂ ਅਪਲਾਈ ਕੀਤਾ ਸੀ ਕੋਈ?
ਉਹਨੇ ਲੋਨ ਅਪਲਾਈ ਕੀਤਾ ਸੀ ਪਹਿਲਾਂ ਤਾਂ। ਜਦ ਉਹਨੇ ਓ ਟੀ ਪੀ ਮੰਗਿਆ, ਉਹਨੇ ਬਾਈ ਦਿਨ ਮੰਗੇ ਸੀ। ਫਿਰ ਉਹਨਾਂ ਨੇ ਉਹ ਬਾਈ ਦਿਨਾਂ ਮਗਰੋਂ ਫਿਰ ਮੈਸੇਜ ਕੀਤਾ, ਫਿਰ ਉਹਨਾਂ ਨੇ ਤਿੰਨ ਮਹੀਨੇ ਮੰਗੇ ਸੀ। ਉਹਨੇ ਉਹਨੇ ਜਦ ਵੀ ਸਾਰੀਆਂ ਓ ਟੀ ਪੀਆਂ ਦੇ ਦਿੱਤੀਆਂ ਸੀ ਸਰ।
ਅੱਛਾ,
ਸਰ ਆਹੀ ਗੱਲ ਆ ਜੀ, ਉਹ ਫ- ਫ- ਫਸਾਇਆ ਗਿਆ ਸਰ। ਉਹਦੇ ਵਿੱਚ ਇੰਨੀ ਉਹ ਨਹੀਂ ਹੈਗੀ ਵੀ ਉਹ ਇੰਨੇ ਜੋਗਾ ਹੋਵੇ ਸਰ। ਅਸੀਂ ਚੌਵੀ ਘੰਟੇ ਸਾਡੇ ਕੋਲ ਰਹਿੰਦਾ ਸੀ, ਮੰਨ ਨਹੀਂ ਸਕਦੇ ਇਹ ਗੱਲ ਵੀ ਉਹਨੇ ਆਹ ਗੱਲ ਕੀਤੀ ਹੋਊਗੀ। ਉਹ ਸਾ- ਜਿਹੜੇ ਮੈਸੇਜ ਕੀਤੇ ਨੇ, ਉਹ ਵੀ ਸਾਡੇ ਸਾਹਮਣੇ ਹੀ ਕੀਤੇ ਤੇ ਉਹ ਜਦ ਉਹਨਾਂ ਨੂੰ ਓ ਟੀ ਪੀ ਭੇਜ ਰਿਹਾ ਸੀ ਸਰ। ਸਰ ਮੇਰੀ ਮੰਗ ਆ ਜੀ, ਮੇਰਾ ਪਤੀ ਘਰ ਸਹੀ ਸਲਾਮਤ ਮੇਰੇ ਕੋਲ ਹੋਣਾ ਚਾਹੀਦਾ, ਉਹ ਫਸਾਇਆ ਗਿਆ ਸਰ।
ਠੀਕ ਹੈ।
ਗੁਰਪ੍ਰੀਤ ਨੂੰ ਕਦੋਂ ਤੇ ਕੌਣ ਲੈ ਕੇ ਗਿਆ?
ਉੱਪਰ ਲਓ।
ਗੁਰਪ੍ਰੀਤ ਨੂੰ ਜੀ ਦੋ ਵਜੇ ਅ, ਆਏ ਨੇ ਉਹ ਲੈਣ, ਤੇ ਮੈਂ ਟੋਕਾ ਕਰਕੇ ਕੱਖਾਂ ਨੂੰ ਜਾਣ ਲੱਗੀ ਰੇਹੜੀ ਨੂੰ, ਉਹ ਤਿੰਨ ਚਾਰ ਬੰਦੇ ਸਾਡੇ ਅੰਦਰ ਵੜ ਗਏ, ਉਹਦੇ ਕੋਲ ਸਾਰਾ ਸਮਾਨ ਲੱਗੇ ਪਏ ਫੋਲਣ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀਰੇ ਮੈਨੂੰ ਗੱਲ ਦੱਸ ਦਿਓ ਕੀ ਗੱਲ ਹੋ ਗਈ, ਤੁਸੀਂ ਕਾਹਦੇ ਲਈ ਆਏ ਹੋ? ਉਹਨਾਂ ਨੇ ਸਾਨੂੰ ਕਹਿ- ਕੋਈ ਗੱਲ ਨਹੀਂ ਦੱਸੀ, ਕਹਿੰਦੇ ਭਾਦਸੋਂ ਥਾਣੇ 'ਚ ਆ ਜਾਇਓ, ਉੱਥੇ ਦੱਸਾਂਗੇ।
ਹੂੰ।
ਬਸ ਆਹੀ ਗੱਲ ਕਹੀ ਤਾਂ ਮੇਰਾ ਬੱਚਾ ਇੱਥੋਂ ਤੁਰ ਕੇ ਉਹਨਾਂ ਦੇ ਨਾਲ ਚ- ਚੱਲਣ ਲੱਗਿਆ, ਕਹਿੰਦਾ ਮੈਨੂੰ ਪਰਨਾ ਚੱਕ ਲੈਣ ਦਿਓ। ਉਹਨਾਂ ਨੇ ਪਰਨਾ ਵੀ ਨਹੀਂ ਚੱਕਣ ਦਿੱਤਾ ਉਹਨੂੰ, ਤੇ ਗੱਡੀ ਕੋਲੇ ਜਾ ਕੇ ਮੈਂ ਉਹਨੂੰ ਜੱਫਾ ਪਾ ਲਿਆ। ਮੈਂ ਕਿਹਾ ਮੈਂ ਨਹੀਂ ਜਾਣ ਦਊਂਗੀ ਮੇਰੇ ਬੱਚੇ ਨੂੰ, ਮੈਂ ਨਹੀਂ ਜਾਣ ਦਊਂਗੀ, ਮੈਨੂੰ ਗੱਲ ਦੱਸ ਦਿਓ, ਮੇਰਾ ਬੱਚਾ ਧੱਕੇ ਨਾਲ ਖੋਹ ਕੇ ਲੈ ਗਏ ਮੇਰੇ ਕੋਲੋਂ।
ਹੂੰ।
ਅ, ਗੱਲ ਕੋਈ ਦੱਸਿਆ ਕੁਛ ਉਹਨਾਂ ਨੇ?
ਅੱਛਾ, ਕੀ ਗੱਲ ਕੀ ਹੋਈ ਤੁਹਾਨੂੰ ਦੱਸਿਆ ਨਹੀਂ?
ਮੈਨੂੰ ਕੋਈ ਗੱਲ ਨਹੀਂ ਦੱਸੀ ਉਹਨਾਂ ਨੇ, ਮੈਨੂੰ ਕੁਛ ਨਹੀਂ ਪਤਾ ਲੱਗਿਆ।
ਕੱਲ੍ਹ ਕਿੱਥੋਂ ਆਏ ਸੀਗੇ ਉਹ?
ਅੱਛਾ ਜੀ, ਬੇ
ਸਾਨੂੰ ਇੰਨਾ ਵੀ ਨਹੀਂ ਪਤਾ ਮੈਨੂੰ ਵੀ ਉਹ ਕਿੱਥੋਂ ਆਏ ਤੇ।
ਨਹੀਂ, ਤੁਹਾਡਾ ਬੇਟਾ ਕਿੱਥੋਂ ਆਇਆ?
ਮੇਰਾ ਬੇਟਾ ਆਇਆ ਨੈਣਾ ਦੇਵੀ ਤੋਂ, ਉਹਦੇ ਤਾਏ ਨਾਲ ਗਿਆ ਹੋਇਆ ਸੀ ਨੈਣਾ ਦੇਵੀ ਤੋਂ।
ਅੱਛਾ।
ਉਹ ਅਜੇ ਆ ਕੇ ਦੋ ਮਿੰਟ ਦਸ ਹੋਏ ਹੋਣਗੇ, ਇਹਦੇ ਨਾਲ ਗੱਲਾਂ ਕਰੀਆਂ ਨੇ ਕਿ ਮੈਂ ਕੁੜੀ ਵਾਸਤੇ ਚੂੜੀਆਂ ਲੈ ਕੇ ਆਇਆ, ਤੇਰੇ ਵਾਸਤੇ ਚੂੜੀਆਂ ਲੈ ਕੇ ਆਇਆ ਮੈਂ।
ਹੂੰ।
ਇਹਦੇ ਨਾਲ ਗੱਲ ਕਰਕੇ ਅਜੇ ਉਹ ਪਿਆ ਹੀ ਆ ਬਸ, ਤੇ ਪੂਰਾ ਜਿਹਾ ਲੈ ਕੇ ਪੈ ਗਿਆ। ਮੈਨੂੰ ਐ ਵੀ ਨਹੀਂ ਪਤਾ ਲੱਗਿਆ ਵੀ ਉਹ ਕਦ ਸਾਡੇ ਅੰਦਰ ਵੜ ਗਏ ਆ ਕੇ।
ਅੱਛਾ, ਇਹ ਕੰਮ ਕੀ ਕਰਦਾ ਸੀ ਤੁਹਾਡਾ ਬੇਟਾ?
ਮੈਂ ਆਪਣੇ ਕੰਮ ਕਰ ਰਹੀ ਡੰਗਰ। ਕੰਮ ਤਾਂ ਜੀ ਇਹ ਕੁਛ ਨਹੀਂ ਕਰਦਾ ਅਜੇ। ਪਹਿਲਾਂ ਤਾਂ ਇਹ ਗੱਠਾਂ ਗੁੱਠਾਂ ਦੇ ਕੰਮ ਕਰਦਾ ਹੁੰਦਾ ਸੀ, ਟਰਾਲੇ ਚਲਾਉਂਦਾ ਸੀ, ਮਜ਼ਦੂਰੀ ਕਰਦਾ ਸੀ ਬਸ।
ਹੂੰ। ਹੂੰ। ਕਿੰਨੇ ਬੱਚੇ ਕਿੰਨੇ ਨੇ ਇਹਨਾਂ ਦੇ?
ਆ ਹੁਣ ਬੱਚੇ ਦੋ ਬੱਚੇ ਨੇ ਉਹਦੇ,
ਬੱਚੇ ਕਿੰਨੇ?
ਅੱਛਾ, ਪੜ੍ਹਦੇ ਨੇ ਬੱਚੇ?
ਬੱਚੇ ਪੜ੍ਹਦੇ ਨੇ।
ਅੱਛਾ।
ਕਿੰਨੀ ਕੁ ਉਮਰ ਹੋ ਗਈ ਗੁਰਪ੍ਰੀਤ ਦੀ?
ਚਾਲੀ ਕੁ ਸਾਲ ਦੀ ਉਮਰ।
ਅੱਛਾ, ਇਹ ਜੋ ਇਲਜ਼ਾਮ ਲੱਗੇ ਨੇ ਜਿਸ ਤਰ੍ਹਾਂ, ਕਿਵੇਂ ਦੇਖਦੇ ਹੋ ਉਸ ਚੀਜ਼ ਨੂੰ, ਜਿਵੇਂ ਕਹਿ ਰਹੇ?
ਉਹ ਕਹਿੰਦੇ ਸਿਮ ਕੋਈ ਲੈ ਕੇ ਵਰਤਿਆ ਗਿਆ, ਕੋਈ ਇਦਾਂ ਦਾ ਕੋਈ।
ਮੈਨੂੰ ਕੁਛ ਪਤਾ ਨਹੀਂ, ਮੈਂ ਵੀ ਅਨਪੜ੍ਹ ਹਾਂ, ਵੀ ਮੈਨੂੰ ਕੁਛ ਪਤਾ ਨਹੀਂ ਹੈਗਾ
ਅਸੀਂ ਤਾਂ ਯਕੀਨ ਨਹੀਂ ਕਰ ਸਕਦੇ।
ਅੱਛਾ, ਇਹ ਕਿੱਥੋਂ police ਕਿੱਥੋਂ ਆਈ ਸੀਗੀ?
ਵੀ ਕੀ ਗੱਲ ਹੋਈ ਹੈ। police ਦਾ ਮੈਨੂੰ ਕੁਛ ਪਤਾ ਨਹੀਂ ਲੱਗਿਆ ਵੀ ਕਿੱਥੋਂ ਆਈ ਤੇ ਮੈਂ ਕਿਹੜਾ ਕਿਸੇ ਨੂੰ ਜਾਣਦੀ।
ਅੱਛਾ, ਕਿੰਨੇ ਜਣੇ ਆਏ ਸੀ, ਲੱਗਿਆ ਕੁਝ ਪਤਾ ਤੁਹਾਨੂੰ? ਤੁਸੀਂ ਦੇਖੇ ਹੋਣੇ, ਕਿੰਨੇ ਕੁ ਜਣੇ ਸੀ?
ਦੋ ਤਿੰਨ ਜਣੇ ਤੇ ਜਿਹੜੇ ਸਾਡੇ ਕੋਲ ਉੱਥੇ ਖੜੇ ਸੀਗੇ ਅੰਦਰ, ਦੋ ਜਣਿਆਂ ਨੇ ਆ ਕੇ ਸਾਡਾ ਇਹਦਾ ਸਾਰਾ ਕੱਪੜਾ ਲੀੜਾ, ਬੈੱਡ ਬੁੱਡ, ਉਹਦੇ ਬੈਗ ਬੂਗ ਸਾਰਾ ਕੁਛ ਫੋਲ ਫੋਲ ਸਿੱਟ ਕੇ।
ਐਂ ਕੋਈ ਤਲਾਸ਼ੀ 'ਚ ਕੁਛ ਮਿਲਿਆ ਉਹਨਾਂ ਨੂੰ?
ਕੁਛ ਨਹੀਂ ਮਿਲਿਆ ਜੀ, ਕੁਛ ਨਹੀਂ ਮਿਲਿਆ।
ਅੱਛਾ, ਕੁਛ ਲੈ ਕੇ ਵੀ ਗਏ ਨਾਲ ਉਹ? ਕੋਈ ਤਲਾਸ਼ੀ 'ਚ ਕੋਈ ਸਮਾਨ ਵੀ ਲੈ ਕੇ ਗਏ ਨਾ?
ਨਾ ਜੀ ਨਾ, ਕੁਛ।
ਇਕੱਲੇ ਨੂੰ ਲੈ ਕੇ ਮੁੰਡੇ ਨੂੰ?
ਮੁੰਡੇ ਨੂੰ ਇਕੱਲੇ ਨੂੰ ਲੈ ਗਏ, ਇੱਕ ਉਹਦਾ ਫੋਨ ਲੈ ਗਏ, ਇੱਕ ਮੇਰੀ ਛੋਟੀ ਨੂੰਹ ਦਾ ਫੋਨ ਲੈ ਗਏ, ਹੋਰ ਕੁਛ ਨਹੀਂ ਲੈ ਗਏ।
ਦੋ ਫੋਨ ਲੈ ਕੇ ਗਏ ਨੇ।
ਹਾਂਜੀ, ਦੋ ਫੋਨ ਲੈ ਗਏ।
ਮਾਨਯੋਗ ਡੀਜੀਪੀ ਪੰਜਾਬ ਤੇ ਮਾਨਯੋਗ ਡੀਆਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ ਹੇਠ patiala police ਜਿਹੜੀ ਆ ਲਗਾਤਾਰ ਸਮਾਜ ਵਿਰੋਧੀ ਅਤੇ ਦੇਸ਼ ਵਿਰੋਧੀ ਅਨਸਰਾਂ ਦੇ ਖਿਲਾਫ ਕਾਰਵਾਈ ਕਰਦੀ ਰਹਿੰਦੀ। ਉਸੇ ਮੁਹਿੰਮ 'ਚ ਸਾਨੂੰ ਬਹੁਤ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਇੱਕ ਐਸਪੀਓਨੇਜ ਨੈਟਵਰਕ ਨੂੰ ਬਰਸਟ ਕਰਦੇ ਹੋਏ ਇੱਕ ਅਜਿਹੇ ਸ਼ਖਸ ਨੂੰ ਗ੍ਰਿਫਤਾਰ ਕੀਤਾ ਗਿਆ ਜਿਹੜਾ ਕਿ ਗੁਆਂਢੀ ਮੁਲਕ ਪਾਕਿਸਤਾਨ ਨੂੰ ਮਿਲਟਰੀ ਦੇ ਬਾਰੇ ਸੈਂਸਿਟਿਵ ਇਨਫੋਰਮੇਸ਼ਨ ਜਿਹੜੀ ਆ ਉਹ ਲੀਕ ਕਰਦਾ ਸੀ। ਇਹ ਭਾਦਸੋਂ ਏਰੀਏ 'ਚ ਅਫੀਸ਼ੀਅਲ ਸੀਕ੍ਰੇਟ ਐਕਟਸ ਦਾ ਮੁਕੱਦਮਾ ਅਸੀਂ ਦਰਜ ਕੀਤਾ ਹੈ। ਇਹਦਾ ਜਿਹੜਾ ਦੋਸ਼ੀ ਗੁਰਪ੍ਰੀਤ ਸਿੰਘ ਪੁੱਤਰ ਜਰਨੈਲ ਸਿੰਘ ਹੈਗਾ, ਬੇਸਿਕਲੀ ਇਹਨੂੰ ਗੁਆਂਢੀ ਮੁਲਕ ਦੀ ਕੰਟਰੀਆਂ ਨੇ ਹਨੀ ਟਰੈਪ ਕੀਤਾ ਸੀ। ਸੋਸ਼ਲ ਮੀਡੀਆ ਪਲੈਟਫਾਰਮ ਦੇ ਰਾਹੀਂ ਕੁੜੀਆਂ ਦੀ ਪ੍ਰੋਫਾਈਲ ਬਣਾ ਕੇ ਪਹਿਲਾਂ ਇਹਨੂੰ ਹਨੀ ਟਰੈਪ ਕੀਤਾ ਗਿਆ। ਜਦੋਂ ਇਹ ਹਨੀ ਟਰੈਪ ਹੋ ਗਿਆ ਤੇ ਇਹਦੇ ਤੋਂ ਇੰਡੀਅਨ ਨੰਬਰ ਦਾ ਇੱਕ WhatsApp number activate ਕਰਾ ਕੇ ਉਹਦਾ ਕੋਡ ਮੰਗਿਆ ਗਿਆ ਤਾਂ ਕਿ ਗੁਆਂਢੀ ਮੁਲਕ 'ਚ ਬੈਠੇ ਜਿਹੜੇ ਦੇਸ਼ ਵਿਰੋਧੀ ਅਨਸਰ ਆ ਉਹ ਉਸ ਇੰਡੀਅਨ WhatsApp number ਦੀ ਵਰਤੋਂ ਕਰ ਸਕਣ। ਉਸ ਤੋਂ ਬਾਅਦ ਇਹਨੂੰ ਕਿਹਾ ਗਿਆ ਕਿ ਮਿਲਟਰੀ ਦੀ ਮੂਵਮੈਂਟ ਤੇ ਮਿਲਟਰੀ ਕੈਂਪ ਦੀ ਕੰਟੋਨਮੈਂਟ ਦੀ ਲੋਕੇਸ਼ਨਾਂ, ਉਹਨਾਂ ਦੀ ਫੋਟੋਆਂ ਵਗੈਰਾ ਇਹਦੇ ਤੋਂ ਮੰਗਵਾਈਆਂ ਜਾਂਦੀਆਂ ਸੀ ਤੇ ਉਹਦੇ ਬਾਬਤ ਇਹਨੂੰ ਫਾਈਨੈਂਸ਼ੀਅਲੀ ਜਿਹੜੇ ਬੈਨੀਫਿਟ ਉਹ ਦਿੱਤੇ ਜਾਂਦੇ ਸੀ। ਅਸੀਂ ਇਹਦੇ ਮੋਬਾਈਲ ਫੋਨ ਵੀ ਰਿਕਵਰ ਕਰ ਲਏ ਆ ਜਿਹਦੇ ਰਾਹੀਂ ਇਹ ਸੈਂਸਿਟਿਵ ਇਨਫੋਰਮੇਸ਼ਨ ਗੁਆਂਢੀ ਸੂ ਮੁਲਕ 'ਚ ਭੇਜ ਰਿਹਾ ਸੀ ਤੇ ਅਸੀਂ ਇਹਨੂੰ ਹੋਰ ਵੀ ਡੂੰਘਾਈ ਨਾਲ ਇਸ ਪੂਰੇ ਮਾਮਲੇ ਦੀ ਪੜਤਾਲ ਕਰਾਂਗੇ। ਸੈਂਟਰਲ ਏਜੰਸੀਜ਼ ਦੀ ਵੀ ਅਸੀਂ ਮਦਦ ਲਵਾਂਗੇ ਤੇ ਇਹਦੇ ਨਾਲ ਜਿਹੜੇ ਕਿ ਗੁਆਂਢੀ ਮੁਲਕ ਪਾਕਿਸਤਾਨ 'ਚ ਬੈਠੇ ਦੇਸ਼ ਵਿਰੋਧੀ, ਭਾਰਤ ਵਿਰੋਧੀ ਅਨਸਰ ਨੇ, ਉਹਨਾਂ ਨੂੰ ਕਾਫੀ ਇੱਕ ਝਟਕਾ ਵੀ ਲੱਗਿਆ ਤੇ ਠੱਲ ਵੀ ਪਊਗੀ, ਕਿਉਂਕਿ ਇਹੋ ਜਿਹੇ ਹਨੀ ਟਰੈਪ ਕਰਕੇ ਉਸ ਤੋਂ ਬਾਅਦ ਆਪਣੇ ਮਾਇਆ ਜਾਲ 'ਚ ਫਸਾ ਕੇ ਉਹਨਾਂ ਨੂੰ ਪੈਸੇ ਵਗੈਰਾ ਦੇ ਕੇ ਜਿਹੜੀ ਸਾਡੀ ਭਾਰਤੀ ਫੌਜ ਦੀ ਮਿਲਟਰੀ ਏਰੀਏ ਦੀ ਕੰਟੋਨਮੈਂਟ ਦੀ ਜਿਹੜੀ ਬਹੁਤ ਹੀ ਸੈਂਸਿਟਿਵ ਤੇ ਸੰਜੀਦਾ ਇਨਫੋਰਮੇਸ਼ਨ ਹੁੰਦੀ ਆ, ਇਹ ਉੱਥੇ ਲੀਕ ਕਰਦਾ ਸੀ।
ਤੇ ਮੋਬਾਈਲ ਫੋਰੈਂਸਿਕਸ ਵੀ ਅਸੀਂ ਕਰਾਵਾਂਗੇ, ਇਹਦੀ ਸਾਇੰਟੀਫਿਕ ਤਰੀਕੇ ਨਾਲ ਵੀ ਸਾਰੀ ਜਾਂਚ ਕੀਤੀ ਜਾਊਗੀ ਤਾਂ ਕਿ ਇਸ ਨੈਟਵਰਕ 'ਚ ਹੋਰ ਵੀ ਜਿਹੜੇ ਕੋਈ ਇਹੋ ਜਿਹੇ ਲੋਕ ਇਨਵੋਲਵਡ ਆ, ਜਿਹੜੇ ਕਿ ਗੁਆਂਢੀ ਮੁਲਕ ਨੂੰ ਕੋਈ ਸੰਜੀਦਾ ਇਨਫੋਰਮੇਸ਼ਨਸ ਭੇਜਦੇ, ਉਹ ਵੀ ਅਸੀਂ ਅਰੈਸਟ ਕਰਾਂਗੇ। ਇਹਦੇ 'ਚ ਇਹ ਪਿਛਲੇ ਇੱਕ ਡੇਢ ਸਾਲ ਤੋਂ ਇਸ ਕੰਮ 'ਚ ਲੱਗਿਆ ਸੀ ਜੀ।
ਸਰ, ਕਿੰਨੀ ਦੇਰ ਤੋਂ ਇਹ ਕਰ ਕਾਰਵਾਈ? ਪਾਕਿਸਤਾਨ ਵੀ ਜਾ ਕੇ ਆਏ ਜੀ?
ਇਹ ਅਜੇ ਇਹਦੀ ਟਰੈਵਲ ਹਿਸਟਰੀ ਅਸੀਂ ਖੰਗਾਲ ਰਹੇ ਹਾਂ, ਪਰੰਤੂ ਇਹ ਗੱਲ ਕਲੀਅਰ ਆ ਕਿ ਇਹਦਾ ਬਾਹਰ ਕਾਫੀ ਲਿੰਕੇਜ ਸੀਗਾ ਤੇ ਇਹ ਆਪਣੀ ਜਿਹੜੀ ਵੀ ਇਨਫੋਰਮੇਸ਼ਨ ਆ, ਉਹ ਬਾਹਰ ਜਿਹੜੀ ਆ ਭੇਜ ਰਿਹਾ ਸੀ।
ਸਰ, ਡਾਕੂਮੈਂਟਸ ਕੀ ਕੀ ਮਿਲੇ ਇਹਨਾਂ ਨੂੰ?
ਦੇਖੋ ਜੀ, ਹੁਣ ਤੱਕ ਜਦੋਂ ਇਹਦਾ ਮੋਬਾਈਲ ਫੋਰੈਂਸਿਕਸ ਕੀਤਾ ਤੇ ਕੰਟੋਨਮੈਂਟ ਏਰੀਆ ਦੀ ਲੋਕੇਸ਼ਨਾਂ, ਕੰਟੋਨਮੈਂਟ ਏਰੀਆ ਦੀ ਫੋਟੋਆਂ ਵਗੈਰਾ ਸਾਨੂੰ ਮਿਲੀਆਂ ਨੇ। ਅਸੀਂ ਇਹ ਵੀ ਵੈਰੀਫਾਈ ਕਰਾਂਗੇ ਕਿ ਕੀ ਕੰਟੋਨਮੈਂਟ ਏਰੀਆ ਦੇ ਅੰਦਰ ਇਹੋ ਜਿਹਾ ਕੋਈ ਇਹਦਾ ਸੋਰਸ ਸੀਗਾ ਜਿਹੜਾ ਕੰਟੋਨਮੈਂਟ ਏਰੀਆ ਤੋਂ ਅੰਦਰ ਵੀ ਕੋਈ ਇਹਨੂੰ ਕੋਈ ਡਾਕੂਮੈਂਟ ਜਾਂ ਇਨਫੋਰਮੇਸ਼ਨ ਦੇ ਰਿਹਾ ਸੀ, ਉਹ ਵੀ ਅਸੀਂ ਵੈਰੀਫਾਈ ਕਰਾਂਗੇ।
ਕਰਦਾ ਕੀ ਨਿੱਜੀ ਕੰਮ ਕੀ ਕਰਦਾ ਜੀ?
ਰਹਿਣ ਵਾਲਾ ਪਟਿਆਲੇ ਦਾ ਜੀ?
ਇਹ ਇਹ ਬੇਸਿਕਲੀ ਜੀ ਇਹਦਾ ਕੋਈ ਖਾਸ ਕ੍ਰਿਮੀਨਲ ਪਿਛੋਕੜ ਤੇ ਹੈਗਾ ਨਹੀਂ, ਇਹ ਆਮ ਛੋਟਾ ਮੋਟਾ ਵਪਾਰੀ ਸੀਗਾ, ਪਰੰਤੂ ਅਸੀਂ ਕਾਫੀ ਸਮੇਂ ਤੋਂ ਇਹਦੀ ਕਿਉਂਕਿ ਗਤੀਵਿਧੀਆਂ ਸੋਸ਼ਲ ਮੀਡੀਆ ਤੇ ਸ਼ੱਕੀ ਸੀਗੀਆਂ ਤੇ ਸਾਈਬਰ ਪੈਟਰੋਲਿੰਗ ਯੂਨਿਟ ਜਿਹੜੀ ਆ ਉਹ ਅਸੀਂ ਇਹਨੂੰ ਮੋਨੀਟਰ ਕਰ ਰਹੇ ਸੀ, ਤੇ ਫਾਈਨਲੀ ਜਦੋਂ ਇਹ ਸਾਰਾ ਆਪਰੇਸ਼ਨ ਹੋਇਆ ਤੇ ਐਸਪੀਡੀ ਗੁਰਬੰਸ ਬੈਂਸ, ਡੀਐਸਪੀ ਨਾਭਾ ਤੇ ਐਸਐਚਓ ਭਾਦਸੋਂ ਗੁਰਪ੍ਰੀਤ ਹਾਂਡਾ ਨੇ ਕਾਫੀ ਇਹਦੇ 'ਚ ਐਫਰਟ ਕਰਕੇ ਇਹਨੂੰ ਰਾਉਂਡ ਅਪ ਕੀਤਾ।
ਸਰ, ਕੋਈ ਸੈਂਟਰ ਨਾਲ ਵੀ ਕੋਈ ਏਜੰਸੀ ਨਾਲ ਇਹ ਤਾਲੁਕਾਤ ਹੈ?
ਸਰ, ਕੋਈ ਟ੍ਰਾਂਸਫਰ ਵੀ ਹੈ ਜੀ, ਬੈਂਕ ਟ੍ਰਾਂਸਫਰ?
ਦੇਖੋ, ਜਦੋਂ ਵੀ ਕੋਈ ਅਜਿਹਾ ਸ਼ਖਸ ਫੜਿਆ ਜਾਂਦਾ ਆ ਜਿਹਦਾ ਗੁਆਂਢੀ ਮੁਲਕ 'ਚ ਕੋਈ ਇਨਫੋਰਮੇਸ਼ਨ ਦੇ ਆਦਾਨ ਪ੍ਰਦਾਨ ਦਾ ਰੋਲ ਉਹਦਾ ਸਾਹਮਣੇ ਆਉਂਦਾ ਹੈ, ਤੇ ਅਸੀਂ ਲਾਜ਼ਮੀ ਤੌਰ ਤੇ ਕੋਸ਼ਿਸ਼ ਕਰਦੇ ਹਾਂ ਕਿ ਉਹਦੀ ਇੰਟਰੋਗੇਸ਼ਨ 'ਚ ਸੈਂਟਰਲ ਏਜੰਸੀਜ਼ ਨੂੰ ਵੀ ਸ਼ਾਮਿਲ ਕੀਤਾ ਜਾਵੇ।
ਸਰ, ਕੋਈ ਟ੍ਰਾਂਜੈਕਸ਼ਨ ਬੈਂਕ ਦੀ ਸਰ?
ਕੋਈ ਟ੍ਰਾਂਜੈਕਸ਼ਨ ਸ਼ੋ ਹੋਈ ਹੈ?
ਹਾਂਜੀ, ਕੋਈ ਦੋ ਤਿੰਨ ਟ੍ਰਾਂਜੈਕਸ਼ਨਸ ਕੋਈ ਵੀਹ ਹਜ਼ਾਰ, ਕੋਈ ਤੀਹ ਹਜ਼ਾਰ ਦੀਆਂ ਸਾਹਮਣੇ ਆਈਆਂ ਨੇ ਤੇ ਅਸੀਂ ਉਹ ਫਾਈਨੈਂਸ਼ੀਅਲ ਨੈਟਵਰਕ ਵੀ ਪੂਰਾ ਇਹਦੇ 'ਚ ਬਸਟ ਕਰਾਂਗੇ।
ਸਰ, ਭਾਦਸੋਂ ਦਾ ਹੀ ਰਹਿਣ ਵਾਲਾ ਹੈ ਕੋਈ ਪਿੰਡ ਦਾ?
ਇਹ ਭਾਦਸੋਂ ਦਾ ਹੀ ਰਹਿਣ ਵਾਲਾ ਜੀ।
ਸਰ, ਅੱਜ ਦੇ ਨੌਜਵਾਨ ਨੂੰ ਕੋਈ ਤੁਸੀਂ ਸੁਨੇਹਾ ਦੇਣਾ ਚਾਹੋਗੇ ਆਪਣੇ ਵੱਲੋਂ, ਕਿਉਂਕਿ ਬਹੁਤ ਸਾਰੇ ਲੋਕ ਹਨੀ ਟ੍ਰੈਪ 'ਚ ਫਸੇ?
Thank you. ਦੇਖੋ ਜੀ, ਮੈਂ ਇਹ ਸੁਨੇਹਾ ਦੇਣਾ ਚਾਹਾਂਗਾ ਕਿ ਸੋਸ਼ਲ ਮੀਡੀਆ ਇੱਕ ਦੁਧਾਰੀ ਤਲਵਾਰ ਆ। ਸੋਸ਼ਲ ਮੀਡੀਆ ਤੇ ਤੁਹਾਨੂੰ ਕਿਸੇ ਪ੍ਰਕਾਰ ਦੇ ਮਾਇਆ ਜਾਲ 'ਚ, ਹਨੀ ਟਰੈਪ 'ਚ ਫਸਾ ਕੇ ਜੇਕਰ ਪੰਜਾਬ ਵਿਰੋਧੀ ਤੇ ਦੇਸ਼ ਵਿਰੋਧੀ ਤਾਕਤਾਂ ਜਿਹੜੀਆਂ ਨੇ ਉਹ ਕੋਈ ਵੀ ਇਹੋ ਜਿਹੀ ਘਟਨਾ ਨੂੰ ਅੰਜਾਮ ਤੁਹਾਡੇ ਰਾਹੀਂ ਦਿੰਦੀਆਂ ਨੇ ਤੇ ਸਖਤ ਤੋਂ ਸਖਤ ਕਾਰਵਾਈ ਹੋਊਗੀ, ਤੇ ਇਸ ਕਰਕੇ ਸੋਸ਼ਲ ਮੀਡੀਆ ਪਲੇਟਫਾਰਮਸ ਦੀ ਵਰਤੋਂ ਜਿਹੜੀ ਆ ਉਹ ਬੜੀ ਸਾਵਧਾਨੀ ਨਾਲ ਕੀਤੀ ਜਾਵੇ।